ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਦੋਦਾ ਦੇ ਓਟ ਕਲੀਨਿਕ ਦਾ ਦੌਰਾ ਕੀਤਾ ਗਿਆ। ਦੱਸ ਦਈਏ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਉਪਰਾਲੇ ਜਾਰੀ ਨੇ। ਇਸੇ ਲੜੀ ਵਿੱਚ ਅੱਜ ਸ਼੍ਰੀ ਅਭਿਜੀਤ ਕਪਲਿਸ਼, ਡਿਪਟੀ ਕਮਿਸ਼ਨਰ ਅਤੇ ਡਾਕਟਰ ਅਖਿਲ ਚੌਧਰੀ, ਆਈਪੀਐਸ ਐਸਐਸਪੀ ਨੇ ਦੋਦਾ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ ਬਣੇ ਓਟ ਕਲੀਨਿਕ ਦਾ ਦੌਰਾ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਤੁਹਾਡੇ ਨਜ਼ਦੀਕ ਨਸ਼ੇ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਤੁਸੀਂ ਸਾਡੇ ਪੁਲਿਸ ਥਾਣੇ ਜਾਂ ਫਿਰ ਹੈਲਪਲਾਈਨ ਨੰਬਰ ਅੱਠ ਜ਼ੀਰੋ ਪੰਜ ਚਾਰ ਨੌਂ ਚਾਰ ਦੋ ਇੱਕ ਜ਼ੀਰੋ ਜ਼ੀਰੋ ਤੇ ਦਿਓ। ਜਾਣਕਾਰੀ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ।
ਓਟ ਕਲੀਨਿਕ ਤੇ ਸੀਐਚਸੀ ਸੈਟਅਪ ਹੈਗਾ ਦੋਦਾ ਦਾ, ਉੱਥੇ ਵਿਜ਼ਿਟ ਕੀਤਾ ਗਿਆ ਤੇ ਇੱਥੇ ਸਾਰਾ ਫੰਕਸ਼ਨਿੰਗ ਤੇ ਓਟ ਕਲੀਨਿਕ ਦੀ ਜੋ ਮੈਡੀਸਿਨਸ ਦੀ ਡਿਸਪੈਂਸਿੰਗ ਹੈ, ਉਸ ਦੀ ਫੰਕਸ਼ਨਿੰਗ ਸਾਰੀ ਇੱਕ ਵਾਰ ਦੇਖੀ ਗਈ ਹੈਗੀ। ਤੇ ਸੀਐਚਸੀ ਦੋਦਾ ਦੇ ਕੋਰਸਪੋਂਡਿੰਗ ਜੋ ਡਾਕਟਰ ਸਾਹਿਬ ਨੇ ਦੱਸਿਆ, ਲਗਭਗ ਪੰਜਾਹ ਦੇ ਕਰੀਬ ਪਿੰਡਾਂ ਨੂੰ ਕੇਟਰ ਕਰਦਾ ਹੈਗਾ ਇਹ ਜੋ ਸੀਐਚਸੀ ਹੈ। ਤੇ ਇਸੇ ਤਰ੍ਹਾਂ ਪੁਲਿਸ ਸਟੇਸ਼ਨ ਅ, ਕੋਟ ਬਾਈ ਤੇ ਪੁਲਿਸ ਚੌਕੀ ਦੋਦਾ ਦੇ ਵੀ ਕੋਰਸਪੋਂਡਿੰਗ ਜੋ ਵੀ ਵਿਲੇਜਿਸ ਹੈਗੇ, ਉਸ ਦਾ ਰਿਵਿਊ ਕੀਤਾ ਗਿਆ ਕਿ ਕਿਤਨੇ ਪੇਸ਼ੈਂਟਸ ਜੋ ਹੈਗੇ ਆ, ਜੋ ਪੁਲਿਸ ਜੋ ਆਊਟਰੀਚ ਪ੍ਰੋਗਰਾਮ ਕਰ ਰਹੀ ਹੈ, ਉਸ ਦਾ ਕਿਤਨਾ ਇੰਪੈਕਟ ਹੈਗਾ ਗਰਾਊਂਡ ਲੈਵਲ ਤੇ, ਤੇ ਪਿਛਲੇ ਪੰਦਰਾਂ ਦਿਨਾਂ ਤੇ ਕਿਤਨੇ ਪੇਸ਼ੈਂਟਸ ਜੋ ਹੈਗੇ ਜੋ ਅ- ਇੱਥੇ ਮਤਲਬ ਪੁਲਿਸ ਦੇ ਅਵੇਅਰਨੈਸ ਪ੍ਰੋਗਰਾਮ ਤੇ ਸਰਕਾਰ ਦੇ ਸਪੈਸ਼ਲ ਜੋ ਯੁੱਧ ਨਸ਼ਿਆਂ ਵਿਰੁੱਧ ਡਰਾਈਵ ਤੇ ਜੋ ਹੈਗੇ ਇਧਰ ਲੋਕਲ ਦੋਦਾ ਜੋ ਸੈਟਅਪ ਤੇ ਆਏ ਹੈਗੇ ਸੀ। ਤੋ ਲਗਭਗ ਢਾਈ ਸੌ ਦੇ ਕਰੀਬ ਪੇਸ਼ੈਂਟਸ ਜੋ ਹੈਗੇ ਪਿਛਲੇ ਪੰਦਰਾਂ ਦਿਨਾਂ 'ਚ ਜੋ ਅ, ਆਏ ਹੈਗੇ, ਜੋ ਇੱਕ ਹੈਲਪਿੰਗ ਕੁਐਰੀ ਦੇ ਤੌਰ ਤੇ ਕਿ ਉਹ ਨਸ਼ਾ ਕਰਦੇ ਸੀਗੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਡੀਲ ਕਰਕੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਗਾਈਡ ਕੀਤਾ ਤੇ ਅੱਗੇ ਉਹਨਾਂ ਦਾ ਇੱਕ ਸੈਟਅਪ ਤੇ ਫੋਲੋ ਅਪ ਕੀਤਾ ਗਿਆ ਹੈਗਾ। ਤੋ ਇਨੀਸ਼ੀਅਲੀ ਜੋ ਰਿਸਪੌਂਸ ਹੈਗਾ ਉਹ ਚੰਗਾ ਹੈਗਾ। ਪਬਲਿਕ ਜੋ ਜੋ ਪੁਲਿਸ ਨੇ ਵੀ ਜੋ ਸਖਤੀ ਕੀਤੀ ਹੈ ਸਪਲਾਈ ਲਾਈਨ ਦੇ ਕੱਟ ਕਰਦੇ ਹੋਏ, ਸਟ੍ਰਿਕਟ ਐਨਫੋਰਸਮੈਂਟ ਕਰਦੇ ਹੋਏ, ਤੇ ਉਹਦਾ ਇਨੀਸ਼ੀਅਲ ਇੰਪੈਕਟ ਇਹ ਹੈਗਾ ਕਿ ਜੋ ਨਸ਼ਾ ਕਰਦੇ ਸੀ ਉਹ ਨਸ਼ੇ ਦੀ ਛੱਡ ਕੇ ਜਿਹੜੇ ਹੈਗੇ ਆ ਹੁਣ ਓਟ ਕਲੀਨਿਕ ਸਾਈਡ ਥੋੜਾ ਇੱਕ ਪ੍ਰੋਫੈਸ਼ਨਲ ਡਾਕਟਰ ਸਾਹਿਬ ਤੇ ਤੇ ਓਪੀਨੀਅਨ ਲੈ ਕੇ ਉਹ ਆਪਣਾ ਫੋਲੋ ਅਪ ਕਰ ਰਹੇ ਹੈਗੇ। ਸੋ ਇਨੀਸ਼ੀਅਲ ਰਿਸਪੌਂਸ ਜੋ ਹੈਗਾ ਠੀਕ ਹੈਗਾ ਤੇ ਡੀਸੀ ਸਾਹਿਬ ਜੇ ਤੇ ਮੈਂ ਅੱਜ ਜੁਆਇੰਟਲੀ ਇਸ ਚੀਜ਼ ਦਾ ਸਾਰਾ ਇੱਕ ਵਰਕਆਊਟ ਕਰਕੇ ਮੀਟਿੰਗ ਵੀ ਡਾਕਟਰ ਸਾਹਿਬ ਨਾਲ ਸਾਰੀ ਕੀਤੀ ਹੈਗੀ, ਸਿਵਲ ਸਰਜਨ ਸਾਹਿਬ ਤੇ ਵੀ ਡਿਸਕਸ ਸਾਰਾ ਇਹ ਪੂਰੇ ਮੁੱਦੇ ਤੇ ਕੀਤਾ ਗਿਆ ਹੈਗਾ। ਤੋ ਇਨੀਸ਼ੀਅਲੀ ਅਸੀਂ ਇਹ ਵਿਚਾਰ ਰੱਖਦੇ ਹੈਗਾ ਕਿ ਜੋ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ੇ ਵਿਰੁੱਧ, ਉਸ ਤੇ ਚੰਗਾ ਕੰਮ ਅੱਗੇ ਹੋਊਗਾ। ਤੋ we are committed for impactful action against drugs and proper follow up.